ਉਹਨਾਂ ਬੰਦਿਆਂ ਦੀ ਕੀ ਪੰਥ ਨੂੰ ਦੇਣ ਆ, ਉਹਨਾਂ ਬੰਦਿਆਂ ਦਾ ਕੀ ਜਨ ਜੀਵਨ ਆ। ਫਿਰ ਫੋਟੋ ਸੰਤ ਜਰਨੈਲ ਸਿੰਘ ਦੀ ਲਾਈ ਜਾ ਰਹੀ ਆ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ਹਾਦਤ ਦੀ ਮਾਨਤਾ ਪ੍ਰਾਪਤ ਆ। ਅਖੰਡ ਪਾਠ ਸਾਹਿਬ ਹੁੰਦੇ ਆ ਸ਼ਹਾਦਤ ਉੱਤੇ, ਤੇ ਫੋਟੋਆਂ ਉਹ ਬੰਦੇ ਲਾਉਂਦੇ ਆ। ਮੇਰੇ ਹਿਸਾਬ ਨਾਲ ਦਸਾਂ ਗੁਰੂਆਂ ਦੇ ਨਾਮ ਹੀ ਲੈਣ ਵਾਈਜ਼ ਨਹੀਂ ਆਉਂਦੇ ਹੋਣੇ, ਪੰਜਾਂ ਪਿਆਰਿਆਂ ਦੇ ਨਾਂ ਨਹੀਂ ਆਉਂਦੇ ਹੋਣੇ, ਪੰਜ ਪੌੜੀਆਂ ਜਪਜੀ ਸਾਹਿਬ ਦੀਆਂ। ਗੁਰਦੁਆਰਿਆਂ ਦਾ ਸਿਸਟਮ ਜਦੋਂ ਤੁਸੀਂ ਇਹੋ ਜਿਹੇ ਬੰਦਿਆਂ ਦੇ ਹੱਥਾਂ 'ਚ ਦਓਗੇ, ਇਹੋ ਕੁਝ ਹੀ ਹੋਣਾ ਵਾ। ਕੱਲ੍ਹ ਇੱਕ ਘਟਨਾ ਪਹੂਵਿੰਡ ਸਾਹਿਬ ਤੁਸੀਂ ਵੇਖੀ, ਉਹ ਵਾਪਰਦੀ। ਮੁੰਡਿਆਂ ਨੇ ਫੋਟੋ ਲਾਈ ਸੀ ਸੰਤਾਂ ਦੀ, ਤੇ ਉਥੋਂ ਗੁਰਦੁਆਰੇ ਦੀ ਜਿਹੜੀ ਮੈਨੇਜਮੈਂਟ ਕਮੇਟੀ ਉਹਨਾਂ ਨੇ ਫੋਟੋ ਲਾਹ ਕੇ ਸੁੱਟ ਦਿੱਤੀ। ਉਹ ਮੈਨੂੰ ਦੱਸਣ ਡਿਆ ਸਿੰਘ ਆ ਕੇ ਕਿ ਉੱਥੇ ਰੌਲਾ ਕਾਫੀ ਪਿਆ ਅੱਜ ਵੀ। ਪਹਿਲੀ ਤੇ ਗੱਲ, ਜਿਨ੍ਹਾਂ ਨੇ ਫੋਟੋ ਲਾਈ ਆ, ਫਿਰ ਇੱਕ ਪਾਸਾ ਕਰ ਲੈਂਦੇ, ਫੋਟੋ ਲੱਥਣ ਨਾ ਦਿੰਦੇ, ਬਾਅਦ ਦੀਆਂ ਬਾਅਦ ਚ ਵੇਖੀਆਂ ਜਾਂਦੀਆਂ। ਹਿੰਮਤ ਰੱਖਦੇ ਤੇ ਲਾਹ ਕੇ ਵਿਖਾ, ਹੱਥ ਲਾ ਫੋਟੋ ਨੂੰ, ਫਿਰ ਦੂਜੀ ਗੱਲ ਬਾਅਦ ਚ ਹੋਊਗੀ। ਤੇ ਜਿਹੜੀ ਗੱਲ ਮੈਂ ਪਹਿਲਾਂ ਕੀਤੀ ਆ ਸ਼ੁਰੂਆਤ ਅੰਦਰ ਕਿ ਗੁਰਦੁਆਰੇ ਆਰ ਐਸ ਐਸ ਚਾਹੁੰਦੀ ਆ, ਸਾਡੀਆਂ ਏਜੰਸੀਆਂ ਚਾਹੁੰਦੀਆਂ ਵੀ ਸਿਰਫ ਦੇਗ ਲਓ, ਤੱਪੜ ਝਾੜੋ, ਬਾਟੇ ਮਾਂਜੋ ਤੇ ਘਰੋਂ ਘਰੀ ਚਲੇ ਜਾਓ, ਬਸ ਇਸ ਤੋਂ ਬਾਅਦ ਕੋਈ ਮੈਟਰ ਨਾ ਹੋਵੇ। ਜਦੋਂ ਕਿ ਗੁਰਦੁਆਰਾ ਸਾਨੂੰ ਅਣਖ ਤੇ ਗੈਰਤ ਨਾਲ ਜਿਉਣਾ ਦੱਸਦਾ ਹੈ। ਗੁਰਦੁਆਰਾ ਸਾਡੇ ਵੱਡਿਆਂ ਦੀ ਜਾਇਦਾਦ ਹੈ, ਇਹ ਕਿਸੇ ਦੇ ਪਿਓ ਦੀ ਜਾਇਦਾਦ ਥੋੜਾ। ਤੁਸੀਂ ਸਗੋਂ ਲਾਓ ਸੰਤ, ਜਿੰਨੇ ਬੰਦੇ ਨੇ ਆਪ ਦੁਨੀਆ ਤੇ ਕੋਈ ਕਰਤੂਤ ਨਹੀਂ ਕੀਤੀ, ਦੂਜੇ ਵੱਲ ਉਂਗਲ ਕਰਨੀ ਬੜੀ ਸੌਖੀ ਹੈ। ਜਿੰਨਾ ਬੰਦਿਆਂ ਨੇ ਫੋਟੋਆਂ ਲਾਈਆਂ, ਉਹਨਾਂ ਬੰਦਿਆਂ ਦੀ ਕੀ ਪੰਥ ਨੂੰ ਦੇਣ ਆ, ਉਹਨਾਂ ਬੰਦਿਆਂ ਦਾ ਕੀ ਜਨ ਜੀਵਨ ਆ। ਫਿਰ ਫੋਟੋ ਸੰਤ ਜਰਨੈਲ ਸਿੰਘ ਦੀ ਲਾਈ ਜਾ ਰਹੀ ਆ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ਹਾਦਤ ਦੀ ਮਾਨਤਾ ਪ੍ਰਾਪਤ ਆ। ਅਖੰਡ ਪਾਠ ਸਾਹਿਬ ਹੁੰਦੇ ਆ ਸ਼ਹਾਦਤ ਉੱਤੇ, ਤੇ ਫੋਟੋਆਂ ਉਹ ਬੰਦੇ ਲਾਉਂਦੇ ਆ। ਮੇਰੇ ਹਿਸਾਬ ਨਾਲ ਦਸਾਂ ਗੁਰੂਆਂ ਦੇ ਨਾਮ ਹੀ ਲੈਣ ਵਾਈਜ਼ ਨਹੀਂ ਆਉਂਦੇ ਹੋਣੇ, ਪੰਜਾਂ ਪਿਆਰਿਆਂ ਦੇ ਨਾਂ ਨਹੀਂ ਆਉਂਦੇ ਹੋਣੇ, ਪੰਜ ਪੌੜੀਆਂ ਜਪਜੀ ਸਾਹਿਬ ਦੀਆਂ। ਗੁਰਦੁਆਰਿਆਂ ਦਾ ਸਿਸਟਮ ਜਦੋਂ ਤੁਸੀਂ ਇਹੋ ਜਿਹੇ ਬੰਦਿਆਂ ਦੇ ਹੱਥਾਂ 'ਚ ਦਓਗੇ, ਇਹੋ ਕੁਝ ਹੀ ਹੋਣਾ ਵਾ। ਪੈਸੇ ਵੇਖ ਕੇ ਗੁਰਦੁਆਰਿਆਂ ਦਾ ਪ੍ਰਬੰਧ ਨਾ ਦੇ ਦਿਆ ਕਰੋ ਵੀ ਪੱਖਾ ਬਣਾਤਾ, ਕੂਲਰ ਬਣਾਤਾ, ਫਰਿੱਜ ਬਣਾਤੀ, ਅੜਿਆ ਫੜਿਆ ਕੰਮ ਕੱਢ ਦਿੱਤਾ ਤੇ ਚਲੋ ਇਹਨੂੰ ਅਹੁਦੇਦਾਰ ਬਣਾ ਦਿਓ। ਬੰਦੇ ਦੇ ਪੱਲੇ ਕਰਤੂਤ ਵੀ ਕੋਈ ਹੋਣੀ ਚਾਹੀਦੀ ਹੈ। ਕਸੂਰਵਾਰ ਅਸੀਂ ਆ, ਅਸੀਂ ਨੌਜਵਾਨ ਆ ਸਪੈਸ਼ਲ ਤੌਰ ਤੇ। ਤੁਸੀਂ ਮਗਰ ਢਾਕਾ ਦੇ ਹੱਥ ਰੱਖ ਕੇ ਤਮਾਸ਼ਾ ਵੇਖ ਕੇ ਆਓ ਹਾਂ, ਆਪਣੇ ਸਿੱਖੀ ਬਾਣੇ ਦੇ ਅੰਦਰ ਛਕੋ ਹਾਂ ਅੰਮ੍ਰਿਤ, ਰੱਖੋ ਕੇਸ ਦਾੜੀਆਂ ਤੇ ਸਾਂਭੋ ਗੁਰਦੁਆਰਿਆਂ ਦਾ ਪ੍ਰਬੰਧ। ਜਿਹੜੇ ਹਾਲਤ ਅਸੀਂ ਬਣਾ ਦਿੱਤੀ ਆ ਗੁਰਦੁਆਰਿਆਂ ਦੇ, ਰੁਪਈਏ ਤੇ ਕਰੋੜਾਂ ਲਾ ਦਿੱਤੇ, ਸਾਲ ਪੰਜ ਸੱਤ ਹੀ ਆ, ਜੇ ਨਾ ਸੰਭਲੇ ਤੇ ਸਾਨੂੰ ਗ੍ਰੰਥੀ ਸਿੰਘ ਚੰਗੇ ਨਹੀਂ ਲੱਭਣੇ, ਸਾਨੂੰ ਪ੍ਰਬੰਧ ਲਈ ਕੋਈ ਚੰਗਾ ਨਹੀਂ ਲੱਭਣਾ। ਮੁੜ ਕੇ ਅਸੀਂ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ। ਪ੍ਰਬੰਧ ਚੰਗੇ ਹੱਥਾਂ 'ਚ ਰੱਖੋ। ਅੰਮ੍ਰਿਤਧਾਰੀ ਗੁਰਸਿੱਖ ਬੰਦੇ ਦਾ ਹੋਣਾ ਬੜਾ ਜ਼ਰੂਰੀ ਆ ਪ੍ਰਬੰਧ ਦੇ ਅੰਦਰ। ਇਹੋ ਤੇ ਕਮੇਟੀ ਦੀ ਮਾਨਤ ਆ। ਅਸੀਂ ਤੇ ਸਾਲ ਬਾਅਦ ਆਉਣਾ ਵਾ, ਦੋ ਘੰਟੇ ਕੰਮ ਕਰਕੇ ਗਾਂਹ ਜਾਣਾ। ਕਮੇਟੀ ਤੇ ਗੁਰਦੁਆਰੇ ਦਾ ਵਜ਼ੀਰ ਇਹ ਪੱਕੇ ਪ੍ਰਚਾਰਕ ਹੁੰਦੇ। ਅਸਲ 'ਚ ਇਹਨਾਂ ਬੰਦੇ ਜੋੜਨੇ ਹੁੰਦੇ ਆ ਮਗਰੋਂ। ਇਹਨਾਂ ਦਾ ਕੰਮ ਇਹ ਨਹੀਂ ਹੁੰਦਾ ਵੀ ਇੱਧਰ ਹੋ ਗਏ ਤੇ ਮੁੜ ਕੇ ਇੱਧਰ ਹੋ ਗਏ। ਸੋ ਗਲਤ ਆ ਭਾਈ ਉਹ। ਸਾਨੂੰ ਨੌਜਵਾਨਾਂ ਦਾ, ਬਾਬਾ ਜੀ ਵੀ ਉੱਥੋਂ ਹੀ ਆਏ ਆ, ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਸੰਤ ਜਰਨੈਲ ਸਿੰਘ ਹੁਣਾਂ ਦੀ ਫੋਟੋ ਕਈਆਂ ਨੇ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਸ਼ਹੀਦਾਂ ਦੀਆਂ ਫੋਟੋਆਂ ਸਾਡੇ ਦਿਲਾਂ ਦੇ ਵਿੱਚ ਹੋਇਆ ਕਰਦੀਆਂ, ਉੱਥੋਂ ਫੋਟੋਆਂ ਨਹੀਂ ਲੱਥ ਸਕਦੀਆਂ। ਸੋ ਇਹ ਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਉਹਨਾਂ ਬੰਦਿਆਂ ਦੀ ਕੀ ਪੰਥ ਨੂੰ ਦੇਣ ਆ, ਉਹਨਾਂ ਬੰਦਿਆਂ ਦਾ ਕੀ ਜਨ ਜੀਵਨ ਆ। ਫਿਰ ਫੋਟੋ ਸੰਤ ਜਰਨੈਲ ਸਿੰਘ ਦੀ ਲਾਈ ਜਾ ਰਹੀ ਆ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ਹਾਦਤ ਦੀ ਮਾਨਤਾ ਪ੍ਰਾਪਤ ਆ। ਅਖੰਡ ਪਾਠ ਸਾਹਿਬ ਹੁੰਦੇ ਆ ਸ਼ਹਾਦਤ ਉੱਤੇ, ਤੇ ਫੋਟੋਆਂ ਉਹ ਬੰਦੇ ਲਾਉਂਦੇ ਆ। ਮੇਰੇ ਹਿਸਾਬ ਨਾਲ ਦਸਾਂ ਗੁਰੂਆਂ ਦੇ ਨਾਮ ਹੀ ਲੈਣ ਵਾਈਜ਼ ਨਹੀਂ ਆਉਂਦੇ ਹੋਣੇ, ਪੰਜਾਂ ਪਿਆਰਿਆਂ ਦੇ ਨਾਂ ਨਹੀਂ ਆਉਂਦੇ ਹੋਣੇ, ਪੰਜ ਪੌੜੀਆਂ ਜਪਜੀ ਸਾਹਿਬ ਦੀਆਂ। ਗੁਰਦੁਆਰਿਆਂ ਦਾ ਸਿਸਟਮ ਜਦੋਂ ਤੁਸੀਂ ਇਹੋ ਜਿਹੇ ਬੰਦਿਆਂ ਦੇ ਹੱਥਾਂ 'ਚ ਦਓਗੇ, ਇਹੋ ਕੁਝ ਹੀ ਹੋਣਾ ਵਾ। ਕੱਲ ਇੱਕ ਘਟਨਾ ਪਹੂਵਿੰਡ ਸਾਹਿਬ ਤੁਸੀਂ ਵੇਖੀ, ਉਹ ਵਾਪਰਦੀ। ਮੁੰਡਿਆਂ ਨੇ ਫੋਟੋ ਲਾਈ ਸੀ ਸੰਤਾਂ ਦੀ, ਤੇ ਉਥੋਂ ਗੁਰਦੁਆਰੇ ਦੀ ਜਿਹੜੀ ਮੈਨੇਜਮੈਂਟ ਕਮੇਟੀ, ਉਹਨਾਂ ਨੇ ਫੋਟੋ ਲਾਹ ਕੇ ਸੁੱਟ ਦਿੱਤੀ। ਉਹ ਮੈਨੂੰ ਦੱਸਣ ਡਿਆ ਸਿੰਘ ਆ ਕੇ ਕਿ ਉੱਥੇ ਰੌਲਾ ਕਾਫੀ ਪਿਆ ਅੱਜ ਵੀ। ਪਹਿਲੀ ਤੇ ਗੱਲ, ਜਿਨ੍ਹਾਂ ਨੇ ਫੋਟੋ ਲਾਈ ਆ, ਫਿਰ ਇੱਕ ਪਾਸਾ ਕਰ ਲੈਂਦੇ, ਫੋਟੋ ਲੱਥਣ ਨਾ ਦਿੰਦੇ, ਬਾਅਦ ਦੀਆਂ ਬਾਅਦ ਚ ਵੇਖੀਆਂ ਜਾਂਦੀਆਂ। ਹਿੰਮਤ ਰੱਖਦੇ ਵੀ ਲਾਹ ਕੇ ਵਿਖਾ, ਹੱਥ ਲਾ ਫੋਟੋ ਨੂੰ, ਫਿਰ ਦੂਜੀ ਗੱਲ ਬਾਅਦ ਚ ਹੋਊਗੀ। ਤੇ ਜਿਹੜੀ ਗੱਲ ਮੈਂ ਪਹਿਲਾਂ ਕੀਤੀ ਆ ਸ਼ੁਰੂਆਤ ਅੰਦਰ ਕਿ ਗੁਰਦੁਆਰੇ ਆਰਐਸਐਸ ਚਾਹੁੰਦੀ ਆ, ਸਾਡੀਆਂ ਏਜੰਸੀਆਂ ਚਾਹੁੰਦੀਆਂ ਵੀ ਸਿਰਫ ਦੇਗ ਲਓ, ਤੱਪੜ ਝਾੜੋ, ਬਾਟੇ ਮਾਂਜੋ ਤੇ ਘਰੋਂ ਘਰੀ ਚਲੇ ਜਾਓ, ਬਸ ਇਸ ਤੋਂ ਬਾਅਦ ਕੋਈ ਮੈਟਰ ਨਾ ਹੋਵੇ। ਜਦੋਂ ਕਿ ਗੁਰਦੁਆਰਾ ਸਾਨੂੰ ਅਣਖ ਤੇ ਗੈਰਤ ਨਾਲ ਜਿਉਣਾ ਦੱਸਦਾ ਹੈ। ਗੁਰਦੁਆਰਾ ਸਾਡੇ ਵੱਡਿਆਂ ਦੀ ਜਾਇਦਾਦ ਹੈ, ਇਹ ਕਿਸੇ ਦੇ ਪਿਓ ਦੀ ਜਾਇਦਾਦ ਥੋੜਾ। ਤੁਸੀਂ ਸਗੋਂ ਲਾਓ ਸੰਤ। ਜਿੰਨੇ ਬੰਦੇ ਨੇ ਆਪ ਦੁਨੀਆ ਤੇ ਕੋਈ ਕਰਤੂਤ ਨਹੀਂ ਕੀਤੀ, ਦੂਜੇ ਵੱਲ ਉਂਗਲ ਕਰਨੀ ਬੜੀ ਸੌਖੀ ਹੈ। ਜਿੰਨਾ ਬੰਦਿਆਂ ਨੇ ਫੋਟੋਆਂ ਲਾਈਆਂ, ਉਹਨਾਂ ਬੰਦਿਆਂ ਦੀ ਕੀ ਪੰਥ ਨੂੰ ਦੇਣ ਆ, ਉਹਨਾਂ ਬੰਦਿਆਂ ਦਾ ਕੀ ਜਨ ਜੀਵਨ ਆ। ਫਿਰ ਫੋਟੋ ਸੰਤ ਜਰਨੈਲ ਸਿੰਘ ਦੀ ਲਾਈ ਜਾ ਰਹੀ ਆ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ਹਾਦਤ ਦੀ ਮਾਨਤਾ ਪ੍ਰਾਪਤ ਆ। ਅਖੰਡ ਪਾਠ ਸਾਹਿਬ ਹੁੰਦੇ ਆ ਸ਼ਹਾਦਤ ਉੱਤੇ, ਤੇ ਫੋਟੋਆਂ ਉਹ ਬੰਦੇ ਲਾਉਂਦੇ ਆ। ਮੇਰੇ ਹਿਸਾਬ ਨਾਲ ਦਸਾਂ ਗੁਰੂਆਂ ਦੇ ਨਾਮ ਹੀ ਲੈਣ ਵਾਈਜ਼ ਨਹੀਂ ਆਉਂਦੇ ਹੋਣੇ, ਪੰਜਾਂ ਪਿਆਰਿਆਂ ਦੇ ਨਾਂ ਨਹੀਂ ਆਉਂਦੇ ਹੋਣੇ, ਪੰਜ ਪੌੜੀਆਂ ਜਪਜੀ ਸਾਹਿਬ ਦੀਆਂ। ਗੁਰਦੁਆਰਿਆਂ ਦਾ ਸਿਸਟਮ ਜਦੋਂ ਤੁਸੀਂ ਇਹੋ ਜਿਹੇ ਬੰਦਿਆਂ ਦੇ ਹੱਥਾਂ 'ਚ ਦਓਗੇ, ਇਹੋ ਕੁਝ ਹੀ ਹੋਣਾ ਵਾ। ਪੈਸੇ ਵੇਖ ਕੇ ਗੁਰਦੁਆਰਿਆਂ ਦਾ ਪ੍ਰਬੰਧ ਨਾ ਦੇ ਦਿਆ ਕਰੋ ਵੀ ਪੱਖਾ ਬਣਾਤਾ, ਕੂਲਰ ਬਣਾਤਾ, ਫਰਿੱਜ ਬਣਾਤੀ, ਅੜਿਆ ਫੜਿਆ ਕੰਮ ਕੱਢ ਦਿੱਤਾ ਤੇ ਚਲੋ ਇਹਨੂੰ ਅਹੁਦੇਦਾਰ ਬਣਾ ਦਿਓ। ਬੰਦੇ ਦੇ ਪੱਲੇ ਕਰਤੂਤ ਵੀ ਕੋਈ ਹੋਣੀ ਚਾਹੀਦੀ ਹੈ। ਕਸੂਰਵਾਰ ਅਸੀਂ ਆ, ਅਸੀਂ ਨੌਜਵਾਨ ਆ ਸਪੈਸ਼ਲ ਤੌਰ ਤੇ। ਤੁਸੀਂ ਮਗਰ ਢਾਕਾ ਦੇ ਹੱਥ ਰੱਖ ਕੇ ਤਮਾਸ਼ਾ ਵੇਖ ਕੇ ਆਓ ਹਾਂ, ਆਪਣੇ ਸਿੱਖੀ ਬਾਣੇ ਦੇ ਅੰਦਰ ਛਕੋ ਹਾਂ ਅੰਮ੍ਰਿਤ, ਰੱਖੋ ਕੇਸ ਦਾੜੀਆਂ ਤੇ ਸਾਂਭੋ ਗੁਰਦੁਆਰਿਆਂ ਦਾ ਪ੍ਰਬੰਧ। ਜਿਹੜੇ ਹਾਲਤ ਅਸੀਂ ਬਣਾ ਦਿੱਤੀ ਆ ਗੁਰਦੁਆਰਿਆਂ ਦੇ, ਰੁਪਈਏ ਤੇ ਕਰੋੜਾਂ ਲਾ ਦਿੱਤੇ, ਸਾਲ ਪੰਜ ਸੱਤ ਹੀ ਆ, ਜੇ ਨਾ ਸੰਭਲੇ ਤੇ ਸਾਨੂੰ ਗ੍ਰੰਥੀ ਸਿੰਘ ਚੰਗੇ ਨਹੀਂ ਲੱਭਣੇ, ਸਾਨੂੰ ਪ੍ਰਬੰਧ ਲਈ ਕੋਈ ਚੰਗਾ ਨਹੀਂ ਲੱਭਣਾ। ਮੁੜ ਕੇ ਅਸੀਂ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ। ਪ੍ਰਬੰਧ ਚੰਗੇ ਹੱਥਾਂ 'ਚ ਰੱਖੋ।
ਅੰਮ੍ਰਿਤਧਾਰੀ ਗੁਰਸਿੱਖ ਬੰਦੇ ਦਾ ਹੋਣਾ ਬੜਾ ਜ਼ਰੂਰੀ ਆ ਪ੍ਰਬੰਧ ਦੇ ਅੰਦਰ। ਇਹੋ ਤੇ ਕਮੇਟੀ ਦੀ ਮਾਨਤ ਆ। ਅਸੀਂ ਤੇ ਸਾਲ ਬਾਅਦ ਆਉਣਾ ਵਾ, ਦੋ ਘੰਟੇ ਕੰਮ ਕਰਕੇ ਗਾਂਹ ਜਾਣਾ। ਕਮੇਟੀ ਤੇ ਗੁਰਦੁਆਰੇ ਦਾ ਵਜ਼ੀਰ ਇਹ ਪੱਕੇ ਪ੍ਰਚਾਰਕ ਹੁੰਦੇ। ਅਸਲ 'ਚ ਇਹਨਾਂ ਬੰਦੇ ਜੋੜਨੇ ਹੁੰਦੇ ਆ ਮਗਰੋਂ। ਇਹਨਾਂ ਦਾ ਕੰਮ ਇਹ ਨਹੀਂ ਹੁੰਦਾ ਵੀ ਇੱਧਰ ਹੋ ਗਏ ਤੇ ਮੁੜ ਕੇ ਇੱਧਰ ਹੋ ਗਏ। ਸੋ ਗਲਤ ਆ ਭਾਈ ਉਹ। ਸਾਨੂੰ ਨੌਜਵਾਨਾਂ ਦਾ, ਬਾਬਾ ਜੀ ਵੀ ਉੱਥੋਂ ਹੀ ਆਏ ਆ, ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਸੰਤ ਜਰਨੈਲ ਸਿੰਘ ਹੁਣਾਂ ਦੀ ਫੋਟੋ ਕਈਆਂ ਨੇ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਸ਼ਹੀਦਾਂ ਦੀਆਂ ਫੋਟੋਆਂ ਸਾਡੇ ਦਿਲਾਂ ਦੇ ਵਿੱਚ ਹੋਇਆ ਕਰਦੀਆਂ, ਉੱਥੋਂ ਫੋਟੋਆਂ ਨਹੀਂ ਲੱਥ ਸਕਦੀਆਂ। ਸੋ ਇਹ ਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਉਹਨਾਂ ਬੰਦਿਆਂ ਦੀ ਕੀ ਪੰਥ ਨੂੰ ਦੇਣ ਆ, ਉਹਨਾਂ ਬੰਦਿਆਂ ਦਾ ਕੀ ਜਨ ਜੀਵਨ ਆ। ਫਿਰ ਫੋਟੋ ਸੰਤ ਜਰਨੈਲ ਸਿੰਘ ਦੀ ਲਾਈ ਜਾ ਰਹੀ ਆ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ਹਾਦਤ ਦੀ ਮਾਨਤਾ ਪ੍ਰਾਪਤ ਆ। ਅਖੰਡ ਪਾਠ ਸਾਹਿਬ ਹੁੰਦੇ ਆ ਸ਼ਹਾਦਤ ਉੱਤੇ, ਤੇ ਫੋਟੋਆਂ ਉਹ ਬੰਦੇ ਲਾਉਂਦੇ ਆ। ਮੇਰੇ ਹਿਸਾਬ ਨਾਲ ਦਸਾਂ ਗੁਰੂਆਂ ਦੇ ਨਾਮ ਹੀ ਲੈਣ ਵਾਈਜ਼ ਨਹੀਂ ਆਉਂਦੇ ਹੋਣੇ, ਪੰਜਾਂ ਪਿਆਰਿਆਂ ਦੇ ਨਾਂ ਨਹੀਂ ਆਉਂਦੇ ਹੋਣੇ, ਪੰਜ ਪੌੜੀਆਂ ਜਪਜੀ ਸਾਹਿਬ ਦੀਆਂ। ਗੁਰਦੁਆਰਿਆਂ ਦਾ ਸਿਸਟਮ ਜਦੋਂ ਤੁਸੀਂ ਇਹੋ ਜਿਹੇ ਬੰਦਿਆਂ ਦੇ ਹੱਥਾਂ 'ਚ ਦਓਗੇ, ਇਹੋ ਕੁਝ ਹੀ ਹੋਣਾ ਵਾ। ਕੱਲ ਇੱਕ ਘਟਨਾ ਪਹੂਵਿੰਡ ਸਾਹਿਬ ਤੁਸੀਂ ਵੇਖੀ, ਉਹ ਵਾਪਰਦੀ। ਮੁੰਡਿਆਂ ਨੇ ਫੋਟੋ ਲਾਈ ਸੀ ਸੰਤਾਂ ਦੀ, ਤੇ ਉਥੋਂ ਗੁਰਦੁਆਰੇ ਦੀ ਜਿਹੜੀ ਮੈਨੇਜਮੈਂਟ ਕਮੇਟੀ, ਉਹਨਾਂ ਨੇ ਫੋਟੋ ਲਾਹ ਕੇ ਸੁੱਟ ਦਿੱਤੀ। ਉਹ ਮੈਨੂੰ ਦੱਸਣ ਡਿਆ ਸਿੰਘ ਆ ਕੇ ਕਿ ਉੱਥੇ ਰੌਲਾ ਕਾਫੀ ਪਿਆ ਅੱਜ ਵੀ। ਪਹਿਲੀ ਤੇ ਗੱਲ, ਜਿਨ੍ਹਾਂ ਨੇ ਫੋਟੋ ਲਾਈ ਆ, ਫਿਰ ਇੱਕ ਪਾਸਾ ਕਰ ਲੈਂਦੇ, ਫੋਟੋ ਲੱਥਣ ਨਾ ਦਿੰਦੇ, ਬਾਅਦ ਦੀਆਂ ਬਾਅਦ ਚ ਵੇਖੀਆਂ ਜਾਂਦੀਆਂ। ਹਿੰਮਤ ਰੱਖਦੇ ਵੀ ਲਾਹ ਕੇ ਵਿਖਾ, ਹੱਥ ਲਾ ਫੋਟੋ ਨੂੰ, ਫਿਰ ਦੂਜੀ ਗੱਲ ਬਾਅਦ ਚ ਹੋਊਗੀ। ਤੇ ਜਿਹੜੀ ਗੱਲ ਮੈਂ ਪਹਿਲਾਂ ਕੀਤੀ ਆ ਸ਼ੁਰੂਆਤ ਅੰਦਰ ਕਿ ਗੁਰਦੁਆਰੇ ਆਰਐਸਐਸ ਚਾਹੁੰਦੀ ਆ, ਸਾਡੀਆਂ ਏਜੰਸੀਆਂ ਚਾਹੁੰਦੀਆਂ ਵੀ ਸਿਰਫ ਦੇਗ ਲਓ, ਤੱਪੜ ਝਾੜੋ, ਬਾਟੇ ਮਾਂਜੋ ਤੇ ਘਰੋਂ ਘਰੀ ਚਲੇ ਜਾਓ, ਬਸ ਇਸ ਤੋਂ ਬਾਅਦ ਕੋਈ ਮੈਟਰ ਨਾ ਹੋਵੇ। ਜਦੋਂ ਕਿ ਗੁਰਦੁਆਰਾ ਸਾਨੂੰ ਅਣਖ ਤੇ ਗੈਰਤ ਨਾਲ ਜਿਉਣਾ ਦੱਸਦਾ ਹੈ। ਗੁਰਦੁਆਰਾ ਸਾਡੇ ਵੱਡਿਆਂ ਦੀ ਜਾਇਦਾਦ ਹੈ, ਇਹ ਕਿਸੇ ਦੇ ਪਿਓ ਦੀ ਜਾਇਦਾਦ ਥੋੜਾ। ਤੁਸੀਂ ਸਗੋਂ ਲਾਓ ਸੰਤ। ਜਿੰਨੇ ਬੰਦੇ ਨੇ ਆਪ ਦੁਨੀਆ ਤੇ ਕੋਈ ਕਰਤੂਤ ਨਹੀਂ ਕੀਤੀ, ਦੂਜੇ ਵੱਲ ਉਂਗਲ ਕਰਨੀ ਬੜੀ ਸੌਖੀ ਹੈ। ਜਿੰਨਾ ਬੰਦਿਆਂ ਨੇ ਫੋਟੋਆਂ ਲਾਈਆਂ, ਉਹਨਾਂ ਬੰਦਿਆਂ ਦੀ ਕੀ ਪੰਥ ਨੂੰ ਦੇਣ ਆ, ਉਹਨਾਂ ਬੰਦਿਆਂ ਦਾ ਕੀ ਜਨ ਜੀਵਨ ਆ। ਫਿਰ ਫੋਟੋ ਸੰਤ ਜਰਨੈਲ ਸਿੰਘ ਦੀ ਲਾਈ ਜਾ ਰਹੀ ਆ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ਹਾਦਤ ਦੀ ਮਾਨਤਾ ਪ੍ਰਾਪਤ ਆ। ਅਖੰਡ ਪਾਠ ਸਾਹਿਬ ਹੁੰਦੇ ਆ ਸ਼ਹਾਦਤ ਉੱਤੇ, ਤੇ ਫੋਟੋਆਂ ਉਹ ਬੰਦੇ ਲਾਉਂਦੇ ਆ। ਮੇਰੇ ਹਿਸਾਬ ਨਾਲ ਦਸਾਂ ਗੁਰੂਆਂ ਦੇ ਨਾਮ ਹੀ ਲੈਣ ਵਾਈਜ਼ ਨਹੀਂ ਆਉਂਦੇ ਹੋਣੇ, ਪੰਜਾਂ ਪਿਆਰਿਆਂ ਦੇ ਨਾਂ ਨਹੀਂ ਆਉਂਦੇ ਹੋਣੇ, ਪੰਜ ਪੌੜੀਆਂ ਜਪਜੀ ਸਾਹਿਬ ਦੀਆਂ। ਗੁਰਦੁਆਰਿਆਂ ਦਾ ਸਿਸਟਮ ਜਦੋਂ ਤੁਸੀਂ ਇਹੋ ਜਿਹੇ ਬੰਦਿਆਂ ਦੇ ਹੱਥਾਂ 'ਚ ਦਓਗੇ, ਇਹੋ ਕੁਝ ਹੀ ਹੋਣਾ ਵਾ। ਪੈਸੇ ਵੇਖ ਕੇ ਗੁਰਦੁਆਰਿਆਂ ਦਾ ਪ੍ਰਬੰਧ ਨਾ ਦੇ ਦਿਆ ਕਰੋ ਵੀ ਪੱਖਾ ਬਣਾਤਾ, ਕੂਲਰ ਬਣਾਤਾ, ਫਰਿੱਜ ਬਣਾਤੀ, ਅੜਿਆ ਫੜਿਆ ਕੰਮ ਕੱਢ ਦਿੱਤਾ ਤੇ ਚਲੋ ਇਹਨੂੰ ਅਹੁਦੇਦਾਰ ਬਣਾ ਦਿਓ। ਬੰਦੇ ਦੇ ਪੱਲੇ ਕਰਤੂਤ ਵੀ ਕੋਈ ਹੋਣੀ ਚਾਹੀਦੀ ਹੈ। ਕਸੂਰਵਾਰ ਅਸੀਂ ਆ, ਅਸੀਂ ਨੌਜਵਾਨ ਆ ਸਪੈਸ਼ਲ ਤੌਰ ਤੇ। ਤੁਸੀਂ ਮਗਰ ਢਾਕਾ ਦੇ ਹੱਥ ਰੱਖ ਕੇ ਤਮਾਸ਼ਾ ਵੇਖ ਕੇ ਆਓ ਹਾਂ, ਆਪਣੇ ਸਿੱਖੀ ਬਾਣੇ ਦੇ ਅੰਦਰ ਛਕੋ ਹਾਂ ਅੰਮ੍ਰਿਤ, ਰੱਖੋ ਕੇਸ ਦਾੜੀਆਂ ਤੇ ਸਾਂਭੋ ਗੁਰਦੁਆਰਿਆਂ ਦਾ ਪ੍ਰਬੰਧ। ਜਿਹੜੇ ਹਾਲਤ ਅਸੀਂ ਬਣਾ ਦਿੱਤੀ ਆ ਗੁਰਦੁਆਰਿਆਂ ਦੇ, ਰੁਪਈਏ ਤੇ ਕਰੋੜਾਂ ਲਾ ਦਿੱਤੇ, ਸਾਲ ਪੰਜ ਸੱਤ ਹੀ ਆ, ਜੇ ਨਾ ਸੰਭਲੇ ਤੇ ਸਾਨੂੰ ਗ੍ਰੰਥੀ ਸਿੰਘ ਚੰਗੇ ਨਹੀਂ ਲੱਭਣੇ, ਸਾਨੂੰ ਪ੍ਰਬੰਧ ਲਈ ਕੋਈ ਚੰਗਾ ਨਹੀਂ ਲੱਭਣਾ। ਮੁੜ ਕੇ ਅਸੀਂ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ। ਪ੍ਰਬੰਧ ਚੰਗੇ ਹੱਥਾਂ 'ਚ ਰੱਖੋ।
ਅੰਮ੍ਰਿਤਧਾਰੀ ਗੁਰਸਿੱਖ ਬੰਦੇ ਦਾ ਹੋਣਾ ਬੜਾ ਜ਼ਰੂਰੀ ਆ ਪ੍ਰਬੰਧ ਦੇ ਅੰਦਰ। ਇਹੋ ਤੇ ਕਮੇਟੀ ਦੀ ਮਾਨਤ ਆ। ਅਸੀਂ ਤੇ ਸਾਲ ਬਾਅਦ ਆਉਣਾ ਵਾ, ਦੋ ਘੰਟੇ ਕੰਮ ਕਰਕੇ ਗਾਂਹ ਜਾਣਾ। ਕਮੇਟੀ ਤੇ ਗੁਰਦੁਆਰੇ ਦਾ ਵਜ਼ੀਰ ਇਹ ਪੱਕੇ ਪ੍ਰਚਾਰਕ ਹੁੰਦੇ। ਅਸਲ 'ਚ ਇਹਨਾਂ ਬੰਦੇ ਜੋੜਨੇ ਹੁੰਦੇ ਆ ਮਗਰੋਂ। ਇਹਨਾਂ ਦਾ ਕੰਮ ਇਹ ਨਹੀਂ ਹੁੰਦਾ ਵੀ ਇੱਧਰ ਹੋ ਗਏ ਤੇ ਮੁੜ ਕੇ ਇੱਧਰ ਹੋ ਗਏ। ਸੋ ਗਲਤ ਆ ਭਾਈ ਉਹ। ਸਾਨੂੰ ਨੌਜਵਾਨਾਂ ਦਾ, ਬਾਬਾ ਜੀ ਵੀ ਉੱਥੋਂ ਹੀ ਆਏ ਆ, ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਸੰਤ ਜਰਨੈਲ ਸਿੰਘ ਹੁਣਾਂ ਦੀ ਫੋਟੋ ਕਈਆਂ ਨੇ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਸ਼ਹੀਦਾਂ ਦੀਆਂ ਫੋਟੋਆਂ ਸਾਡੇ ਦਿਲਾਂ ਦੇ ਵਿੱਚ ਹੋਇਆ ਕਰਦੀਆਂ, ਉੱਥੋਂ ਫੋਟੋਆਂ ਨਹੀਂ ਲੱਥ ਸਕਦੀਆਂ। ਸੋ ਇਹ ਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਣ।